ਚੋਣ ਪ੍ਰਚਾਰ ਦੇ ਦੌਰਾਨ ਅਕਸਰ ਹੀ ਸਿਆਸੀ ਆਗੂਆਂ ਵੱਲੋਂ ਇੱਕ ਦੂਜੇ ਤੇ ਨਿੱਜੀ ਤੌਰ ਤੇ ਸ਼ਬਦੀ ਵਾਰ ਕੀਤੇ ਜਾਂਦੇ ਨੇ, ਪਰ ਕਈ ਨੇਤਾ ਮਰਿਆਦਾ ਦੀਆਂ ਸਾਰੀਆਂ ਹੱਦਾਂ ਪਾਰ ਕਰ ਦਿੰਦੇ ਨੇ। ਅਜਿਹਾ ਕੁਝ ਦੇਖਣ ਨੂੰ ਮਿਲਿਆ ਵੀਰਵਾਰ ਨੂੰ ਖੰਨਾ ਵਿੱਚ, ਜਿੱਥੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਚੋਣ ਰੈਲੀ ਨੂੰ ਸੰਬੋਧਨ ਕਰਨ ਲਈ ਪਹੁੰਚੇ ਹੋਏ ਸਨ। ਇਸ ਦੌਰਾਨ ਸੁਖਬੀਰ ਬਾਦਲ ਨੇ ਆਮ ਆਦਮੀ ਪਾਰਟੀ ਤੇ ਹਮਲਾ ਕਰਦਿਆਂ ਕਿਹਾ ਹੈ ਕਿ ਇਹਨਾਂ ਟੋਪੀ ਵਾਲਿਆਂ ਦੀਆਂ ਆਪਣੀਆਂ ਘਰਵਾਲੀਆਂ ਨਾਲ ਨਹੀਂ ਬਣਦੀ। ਸੁਖਬੀਰ ਇੱਥੇ ਹੀ ਨਹੀਂ ਰੁਕੇ, ਉਹਨਾਂ ਨੇ ਸੰਬੋਧਨ ਦੌਰਾਨ ਇੱਥੋਂ ਤੱਕ ਕਹਿ ਦਿੱਤਾ ਹੈ ਕਿ ਆਪ ਦੇ ਇੱਕ ਸਥਾਨਕ ਆਗੂ ਦੀ ਪਤਨੀ ਤਾਂ ਉਸ ਨੂੰ ਛੱਡ ਕੇ ਜਾ ਚੁੱਕੀ ਹੈ।
ਆ ਟੋਪੀ ਵਾਲਾ, ਜਿਹਨੂੰ ਨਾ ਪੰਜਾਬ ਬਾਰੇ ਪਤਾ ਹੈ, ਮੈਂ ਕਹਿੰਦਾ ਸਭ ਤੋਂ ਵੱਧ ਠੱਗ ਆਈ ਕੇਜਰੀਵਾਲ ਹੈ। ਆ ਕਹਿੰਦਾ ਕੁਛ ਹੈ, ਕਰਦਾ ਕੁਛ ਹੈ। ਤੁਸੀਂ ਆਪਣੇ ਪਿੰਡ ਵੀ ਦੇਖ ਲਓ, ਜਿਹੜਾ ਤੁਹਾਡੇ ਪਿੰਡ ਦਾ ਸਭ ਤੋਂ ਨਿਕੰਮਾ ਬੰਦਾ ਹੋਊਗਾ, ਉਹ ਟੋਪੀ ਵਾਲੀ ਪਾਰਟੀ ਚ ਹੋਊਗਾ। ਅੱਛਾ, ਇੱਕ ਹੋਰ ਵੀ ਦੇਖ ਲਓ, ਤੁਹਾਡੇ ਪਿੰਡ ਜਾਂ ਸ਼ਹਿਰ ਵਿੱਚ ਤੁਸੀਂ ਜਿਹੜੇ ਟੋਪੀ ਵਾਲੇ ਝੰਡਾ ਲੱਗਿਆ, ਉਹਨਾਂ ਦੇ ਘਰੇ ਚਲੇ ਜਾਓ, ਉਹਦੀ ਘਰ ਵਾਲੀ ਨਾਲ ਨਹੀਂ ਬਣਦੀ ਹੋਣੀ। ਤੇ ਮੈਨੂੰ ਤਲਵੰਡੀ ਸਾਹਿਬ ਦੱਸ ਰਹੇ ਸੀ ਕਿ ਤੁਹਾਡਾ ਜਿਹੜਾ ਉਮੀਦਵਾਰ ਹੈ ਟੋਪੀ ਵਾਲਾ, ਉਹਦੀ ਵੀ ਘਰ ਵਾਲੀ ਭੱਜ ਗਈ ਹੈ। ਆ ਛੋਟੇ ਭਾਈ, ਤੇ ਤੁਸੀਂ ਕਹਾਂ ਦੇਖ ਲਓ, ਭਗਵੰਤ ਮਾਨ ਹੈ, ਉਹਦੀ ਵੀ ਘਰ ਵਾਲੀ ਭੱਜ ਗਈ। ਯਾਰ, ਆਹ ਸਾਰੇ ਸ਼ਰਾਬੀ ਕਬਾਬੀ ਹੈ, ਆ ਬਰਬਾਦ ਕਰ ਦੇਣਗੇ ਪੰਜਾਬ ਨੂੰ। ਅੱਜ ਲੋੜ ਹੈ ਆਪਣੀ ਪਾਰਟੀ ਕੇ ਅਕਾਲੀ ਦਲ, ਬੀਜੇਪੀ। ਅਸੀਂ ਕੰਮ ਕਰਕੇ ਦਿਖਾਇਆ, ਅਸੀਂ ਪੰਜਾਬ ਵਾਸਤੇ ਲੜ ਕੇ ਦਿਖਾਇਆ। ਤੇ ਜਿਹੜੀ ਵੱਡੀ ਲੋੜ ਹੈ, ਅੱਜ ਸੈਂਟਰ 'ਚ ਵੀ ਆਪਣੀ ਸਰਕਾਰ ਹੈ ਤੇ ਪੰਜਾਬ 'ਚ ਵੀ ਆਪਣੀ ਸਰਕਾਰ ਹੋਣੀ ਬਹੁਤ ਜ਼ਰੂਰੀ ਹੈ, ਕਿਉਂਕਿ ਹਰ ਚੀਜ਼ ਵਾਸਤੇ ਆਪਾਂ ਨੂੰ ਸੈਂਟਰ ਦੀ ਲੋੜ ਪੈਣੀ ਹੈ। ਜੇ ਗਲਤੀ ਨਾਲ ਕਾਂਗਰਸ ਜਾਂ ਟੋਪੀ ਵਾਲੇ ਆ ਗਏ, ਨਾ ਝੋਨਾ ਚੱਕਿਆ ਜਾਣਾ, ਨਾ ਕਣਕ ਚੱਕੀ ਜਾਣੀ ਹੈ। ਆਟਾ ਨਾਲ ਸ਼ਗਨ ਸਕੀਮ ਸਾਰੀਆਂ ਬੰਦ ਕਰ ਦੇਣੀਆਂ ਇਹਨਾਂ ਨੇ। ਇਸ ਕਰਕੇ ਆਪਣੀ ਲੜਾਈ ਲੜਨੀ ਆਪਾਂ, ਪੰਜਾਬ ਦੀ ਤਰੱਕੀ ਦੀ ਲੜਾਈ।